ਦੇਖੋ ਜੀ, ਅੱਜ ਅਸੀਂ ਮਾਸਟਰ ਕਾਲੋਨੀ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਵਿੱਚ ਖੜੇ ਹਾਂ ਤੇ ਸਾਨੂੰ ਜਿਹੜੀ ਹੈਗੀ ਆ ਈਓ ਸਾਹਿਬ ਵੱਲੋਂ ਇੱਕ ਆਈ ਸੀਗੀ ਕਿ ਜੀ ਆ ਜਿਹੜੇ ਹੈਗੇ ਇਲੀਗਲੀ ਇਹਨਾਂ ਨੇ ਇੱਥੇ ਕੰਸਟਰਕਸ਼ਨ ਕੀਤਾ ਹੋਇਆ ਹੈ। ਤੇ ਅਸੀਂ ਆ ਇੱਥੇ ਜਿਹੜੇ ਸੁਲੋਚਨਾ ਦੇਵੀ ਸੀਗੇ ਤੇ ਅਸੀਂ ਜਦੋਂ ਉਹਨਾਂ ਦਾ ਕ੍ਰਾਈਮ ਰਿਕਾਰਡ ਚੈੱਕ ਕੀਤਾ, ਇਹਨਾਂ ਤੇ ਨਸ਼ੇ ਦੇ ਪਰਚੇ ਦਰਜ ਹੈਗੇ ਆ, ਇਹਨਾਂ ਤੇ ਤੇ ਇਹਨਾਂ ਦੇ ਪਰਿਵਾਰ ਵਾਲਿਆਂ ਤੇ ਪਰਚੇ ਦਰਜ ਨੇ, 2024 ਦੇ ਵਿੱਚ ਵੀ ਪਰਚੇ ਦਰਜ ਨੇ। ਤੇ ਜਿਹੜਾ ਕਿਉਂਕਿ ਇਹ ਸਾਰਾ ਕੰਸਟਰਕਸ਼ਨ ਇਲੀਗਲ ਕੰਸਟਰਕਸ਼ਨ ਸੀਗਾ ਤੇ ਇਹਦੇ ਤੇ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਅੱਜ ਕੀਤੀ ਗਈ ਹੈ। ਤੇ ਲੋਕਾਂ ਨੂੰ ਵੀ ਮੇਰੀ ਇਹੀ ਅਪੀਲ ਹੈ, ਕੋਈ ਵੀ ਤੁਹਾਨੂੰ ਕਿਸੇ ਵੀ ਤਰੀਕੇ ਦੀ ਇਸ ਤਰੀਕੇ ਦੀ ਜੇ ਇਨਫੋਰਮੇਸ਼ਨ ਤੁਹਾਡੇ ਕੋਲ ਆਉਂਦੀ ਹੈ, ਜੇ ਕੋਈ ਵੀ ਜਿਹੜਾ ਇਲੀਗਲ ਕੰਸਟਰਕਸ਼ਨ ਕੋਈ ਵੀ ਕਰ ਰਿਹਾ ਹੈ ਜਾਂ ਕੋਈ ਵੀ ਜਿਹੜਾ ਨਸ਼ੇ ਦਾ ਸੇਵਨ ਕਰਦਾ ਹੈ ਜਾਂ ਨਸ਼ੇ ਨੂੰ ਵੇਚਦਾ ਹੈ, ਤਾਂ ਉਹ ਤੁਸੀਂ ਇਮੀਡੀਏਟਲੀ ਸਾਡੇ ਨੋਟਿਸ 'ਚ ਲਾਓ ਤਾਂ ਕਿ ਅਸੀਂ ਬਣਦੀ ਕਾਨੂੰਨੀ ਇਸ ਤੇ ਕਰ ਸਕੀਏ। ਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਜੇਕਰ ਉਸਨੇ ਕਿਸੇ ਵੀ ਤਰੀਕੇ ਦੀ ਕੋਈ ਲੀਗਲ ਪ੍ਰਾਪਰਟੀ ਬਣਾਈ ਹੈ ਤੇ ਉਸ ਤੇ ਵੀ ਇਸੇ ਤਰੀਕੇ ਦੀ ਅੱਗੇ ਵੀ ਬਣਦੀ ਕਾਨੂੰਨੀ ਕਾਰਵਾਈ ਜਾਰੀ ਰਹੇਗੀ। ਤੇ ਐਟ the same time ਜਿਹੜੇ ਨਸ਼ੇ ਦੇ ਸੌਦਾਗਰ ਨੇ, ਜਿਹੜੇ ਸਮਗਲਰ ਨੇ, ਜਿਹੜੇ ਨਸ਼ੇ ਦੇ ਤਸਕਰ ਨੇ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ, ਜੇ ਤੁਸੀਂ ਕਿਸੇ ਵੀ ਇਸ ਤਰੀਕੇ ਦੀ ਐਕਟੀਵਿਟੀ ਦੇ ਵਿੱਚ ਇਨਵੋਲਵ ਹੁੰਦੇ ਹੋ, ਇਸੇ ਤਰੀਕੇ ਦੀ ਇਹ ਅੱਜ ਸ਼ੁਰੂਆਤ ਹੈ ਤੇ ਇਹਨੂੰ ਆਖਰੀ ਕਾਰਵਾਈ ਨਾ ਸਮਝੋ, ਇਸ ਤਰੀਕੇ ਦੀ ਅੱਗੇ ਵੀ ਜਿਹੜੀ ਆਪਾਂ ਕਾਰਵਾਈ ਕਰਦੇ ਰਵਾਂਗੇ। ਕੋਈ ਵੀ ਵਿਅਕਤੀ ਜਿਹੜਾ ਇਲੀਗਲ ਕੰਸਟਰਕਸ਼ਨ ਕਰਦਾ ਹੈ ਤੇ ਉਹ ਨਸ਼ੇ ਵੇਚਣ ਦਾ ਆਦੀ ਹੈ, ਉਸ ਤਰੀਕੇ ਦੀ ਕਾਰਵਾਈ ਆਪਾਂ ਕਰਾਂਗੇ।
ਸਰ, ਕਿੰਨੇ ਫਾਈਨ ਕੀਤੇ ਆ ਜੀ ਹੁਣ ਤੱਕ ਜੀ? ਤੁਹਾਡੇ ਕੋਲੇ ਕਿੰਨੀ ਕੰਪਲੇਂਟ ਹੈਗੀ ਹੈ ਜਿਹਨਾਂ ਦੀ ਕਾਰਵਾਈ ਆਉਣ ਵਾਲੇ ਦਿਨਾਂ 'ਚ ਵੇਖਣ ਨੂੰ ਮਿਲ ਸਕਦੀ ਹੈ ਜੀ?
ਦੇਖੋ ਜੀ, ਅਸੀਂ ਜਿਹੜੀ ਟੀਮ ਹੈ ਉਹ ਲਗਾਤਾਰ ਆਇਡੈਂਟੀਫਾਈ ਕਰ ਰਹੀ ਹੈ। ਅਸੀਂ ਲਗਭਗ 6 ਪ੍ਰਾਪਰਟੀਆਂ ਹੁਣ ਤੱਕ ਆਇਡੈਂਟੀਫਾਈ ਕੀਤੀਆਂ। ਉਹ ਅਸੀਂ ਈਓ ਸਾਹਿਬ ਨਾਲ ਸਾਡੀ ਲਗਾਤਾਰ ਜਿਹੜੀ ਹੈਗੀ ਆ ਸਿਵਲ ਪ੍ਰਸ਼ਾਸਨ ਨਾਲ, ਡੀਸੀ ਮੈਡਮ ਨਾਲ ਲਗਾਤਾਰ ਸਾਡੀ ਗੱਲ ਜਾਰੀ ਹੈ। ਤੇ ਜਿਹੜੇ ਵਿਅਕਤੀ ਜਿਨ੍ਹਾਂ ਦੀ ਪ੍ਰਾਪਰਟੀ ਇਲੀਗਲ ਪਾਈ ਜਾਂਦੀ ਹੈ, ਉਹ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ, ਜਿਹਦੇ ਵਿੱਚ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਵੀ ਇੱਕ ਪ੍ਰੋਪਰ ਡਿਊ ਪ੍ਰੋਸੈਸ ਦੇ ਨਾਲ ਇਹਨਾਂ ਨੂੰ ਪਹਿਲੇ ਵੀ 28 ਤਾਰੀਖ ਨੂੰ ਤੇ 3 ਮਾਰਚ ਨੂੰ ਇਹਨਾਂ ਨੂੰ ਨੋਟਿਸ ਦਿੱਤੇ ਗਏ ਸੀ ਕਿ ਖਾਲੀ ਕਰਨ ਦਾ ਈਓ ਸਾਹਿਬ ਵੱਲੋਂ। ਉਸ ਤੋਂ ਬਾਅਦ ਵੀ ਜੇ ਕਿਉਂਕਿ ਇਹਨਾਂ ਵੱਲੋਂ ਨਹੀਂ ਖਾਲੀ ਕੀਤਾ ਗਿਆ ਤੇ ਅੱਜ ਜਿਹੜੀ ਹੈ following due procedure and law ਆਪਾਂ ਜਿਹੜੀ ਹੈ ਕਾਰਵਾਈ ਅਮਲ 'ਚ ਲਿਆਂਦੀ ਹੈ।
ਸਰ, ਸਟੇ ਦੀ ਗੱਲ ਕਰੀ ਜਾ ਰਹੀ ਹੈ ਪਰਿਵਾਰ ਵੱਲੋਂ, ਸਟੇ?
ਨਹੀਂ ਜੀ, ਇਸ ਤਰੀਕੇ ਦੀ ਕੋਈ ਵੀ ਸਟੇ ਹਾਲੀ ਹੈਗੀ ਆ ਸਾਡੇ ਨੋਟਿਸ 'ਚ ਨਹੀਂ ਆਇਆ ਜੀ, ਨਾ ਸਾਨੂੰ ਕੋਈ ਆਫੀਸ਼ੀਅਲੀ ਰਿਸੀਵ ਹੋਇਆ ਜੀ।
ਸਰ, ਅੱਜ ਦੀ ਕਾਰਵਾਈ ਨੂੰ ਡਰੱਗ ਪੈਡਲਰ ਦੇ ਰਾਹੀਂ ਤੁਸੀਂ ਕੀਤੀ ਹੈ?
ਦੇਖੋ ਜੀ, ਇਹਦੇ ਵਿੱਚ ਦੋਨੋਂ ਹੀ ਪਹਿਲੂ ਨੇ। ਜਿਹੜੇ ਇਹ ਵਿਅਕਤੀ ਸੀਗੇ ਇਹ ਕਿਉਂਕਿ ਇਹ ਪੂਰੇ ਪਰਿਵਾਰ ਤੇ ਨਸ਼ੇ ਦੇ ਵੀ ਪਰਚੇ ਦਰਜ ਨੇ ਤੇ ਐਟ the same time ਆ ਜਿਹੜੀ ਪ੍ਰਾਪਰਟੀ ਆਪਾਂ ਜਿੱਥੇ ਅੱਜ ਸਾਰੀ ਕਾਰਵਾਈ ਆਪਾਂ ਕਰ ਰਹੇ ਨੇ, ਇਹ ਇਲੀਗਲ ਕੰਸਟਰਕਸ਼ਨ ਹੈ ਜੀ। ਦੇਖੋ ਜੀ, ਅੱਜ ਅਸੀਂ ਮਾਸਟਰ ਕਾਲੋਨੀ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਵਿੱਚ ਖੜੇ ਹਾਂ ਤੇ ਸਾਨੂੰ ਜਿਹੜੀ ਹੈਗੀ ਆ ਈਓ ਸਾਹਿਬ ਵੱਲੋਂ ਇੱਕ ਆਈ ਸੀਗੀ ਕਿ ਜੀ ਆ ਜਿਹੜੇ ਹੈਗੇ ਇਲੀਗਲੀ ਇਹਨਾਂ ਨੇ ਇੱਥੇ ਕੰਸਟਰਕਸ਼ਨ ਕੀਤਾ ਹੋਇਆ ਤੇ ਅਸੀਂ ਆ ਇੱਥੇ ਜਿਹੜੇ ਸੁਲੋਚਨਾ ਦੇਵੀ ਸੀਗੇ ਤੇ ਅਸੀਂ ਜਦੋਂ ਉਹਨਾਂ ਦਾ ਕ੍ਰਾਈਮ ਰਿਕਾਰਡ ਚੈੱਕ ਕੀਤਾ, ਇਹਨਾਂ ਤੇ ਨਸ਼ੇ ਦੇ ਪਰਚੇ ਦਰਜ ਹੈਗੇ ਆ, ਇਹਨਾਂ ਤੇ ਤੇ ਇਹਨਾਂ ਦੇ ਪਰਿਵਾਰ ਵਾਲਿਆਂ ਤੇ ਪਰਚੇ ਦਰਜ ਨੇ, 2024 ਦੇ ਵਿੱਚ ਵੀ ਪਰਚੇ ਦਰਜ ਨੇ। ਤੇ ਜਿਹੜਾ ਕਿਉਂਕਿ ਇਹ ਸਾਰਾ ਕੰਸਟਰਕਸ਼ਨ ਇਲੀਗਲ ਕੰਸਟਰਕਸ਼ਨ ਸੀਗਾ ਤੇ ਇਹਦੇ ਤੇ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਅੱਜ ਕੀਤੀ ਗਈ ਹੈ। ਤੇ ਲੋਕਾਂ ਨੂੰ ਵੀ ਮੇਰੀ ਇਹੀ ਅਪੀਲ ਹੈ, ਕੋਈ ਵੀ ਤੁਹਾਨੂੰ ਕਿਸੇ ਵੀ ਤਰੀਕੇ ਦੀ ਇਸ ਤਰੀਕੇ ਦੀ ਜੇ ਇਨਫੋਰਮੇਸ਼ਨ ਤੁਹਾਡੇ ਕੋਲ ਆਉਂਦੀ ਹੈ, ਜੇ ਕੋਈ ਵੀ ਜਿਹੜਾ ਇਲੀਗਲ ਕੰਸਟਰਕਸ਼ਨ ਕੋਈ ਵੀ ਕਰ ਰਿਹਾ ਹੈ ਜਾਂ ਕੋਈ ਵੀ ਜਿਹੜਾ ਨਸ਼ੇ ਦਾ ਸੇਵਨ ਕਰਦਾ ਹੈ ਜਾਂ ਨਸ਼ੇ ਨੂੰ ਵੇਚਦਾ ਹੈ, ਤਾਂ ਉਹ ਤੁਸੀਂ ਇਮੀਡੀਏਟਲੀ ਸਾਡੇ ਨੋਟਿਸ 'ਚ ਲਾਓ ਤਾਂ ਕਿ ਅਸੀਂ ਬਣਦੀ ਕਾਨੂੰਨੀ ਇਸ ਤੇ ਕਰ ਸਕੀਏ। ਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਜੇਕਰ ਉਸਨੇ ਕਿਸੇ ਵੀ ਤਰੀਕੇ ਦੀ ਕੋਈ ਲੀਗਲ ਪ੍ਰਾਪਰਟੀ ਬਣਾਈ ਹੈ ਤਾਂ ਉਸ ਤੇ ਵੀ ਇਸੇ ਤਰੀਕੇ ਦੀ ਅੱਗੇ ਵੀ ਬਣਦੀ ਕਾਨੂੰਨੀ ਕਾਰਵਾਈ ਜਾਰੀ ਰਹੇਗੀ। ਤੇ ਐਟ the same time ਜਿਹੜੇ ਨਸ਼ੇ ਦੇ ਸੌਦਾਗਰ ਨੇ, ਜਿਹੜੇ ਸਮਗਲਰ ਨੇ, ਜਿਹੜੇ ਨਸ਼ੇ ਦੇ ਤਸਕਰ ਨੇ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ, ਜੇ ਤੁਸੀਂ ਕਿਸੇ ਵੀ ਇਸ ਤਰੀਕੇ ਦੀ ਐਕਟੀਵਿਟੀ ਦੇ ਵਿੱਚ ਇਨਵੋਲਵ ਹੁੰਦੇ ਹੋ, ਇਸੇ ਤਰੀਕੇ ਦੀ ਇਹ ਅੱਜ ਸ਼ੁਰੂਆਤ ਹੈ ਤੇ ਇਹਨੂੰ ਆਖਰੀ ਕਾਰਵਾਈ ਨਾ ਸਮਝੋ। ਇਸ ਤਰੀਕੇ ਦੀ ਅੱਗੇ ਵੀ ਜਿਹੜੀ ਆਪਾਂ ਕਾਰਵਾਈ ਕਰਦੇ ਰਵਾਂਗੇ। ਕੋਈ ਵੀ ਵਿਅਕਤੀ ਜਿਹੜਾ ਇਲੀਗਲ ਕੰਸਟਰਕਸ਼ਨ ਕਰਦਾ ਹੈ ਤੇ ਉਹ ਨਸ਼ੇ ਵੇਚਣ ਦਾ ਆਦੀ ਹੈ, ਉਸ ਤਰੀਕੇ ਦੀ ਕਾਰਵਾਈ ਆਪਾਂ ਕਰਾਂਗੇ।
ਸਰ, ਕਿੰਨੇ ਫਾਈਂਡ ਕੀਤੇ ਆ ਕਿ ਜੀ ਹੁਣ ਤੱਕ ਜੀ ਤੁਹਾਡੇ ਕੋਲੇ ਕਿੰਨੀ ਕੰਪਲੇਂਟ ਹੈਗੀ ਹੈ ਜਿਨ੍ਹਾਂ ਦੀ ਕਾਰਵਾਈ ਆਉਣ ਵਾਲੇ ਦਿਨਾਂ 'ਚ ਵੇਖਣ ਨੂੰ ਮਿਲ ਸਕਦੀ ਹੈ ਜੀ?
ਡਰੱਗ ਪੈਡਲਰ ਦੀ ਕਾਰਵਾਈ ਅੱਜ ਦੀ ਤਾਂ ਕਲੀਅਰ ਕੰਸਟਰਕਸ਼ਨ ਹੈ?
ਦੇਖੋ ਜੀ, ਅਸੀਂ ਜਿਹੜੀ ਟੀਮ ਹੈ ਉਹ ਲਗਾਤਾਰ ਆਇਡੈਂਟੀਫਾਈ ਕਰ ਰਹੀ ਹੈ। ਅਸੀਂ ਲਗਭਗ 6 ਪ੍ਰਾਪਰਟੀਆਂ ਹੁਣ ਤੱਕ ਆਇਡੈਂਟੀਫਾਈ ਕੀਤੀਆਂ। ਉਹ ਅਸੀਂ ਈਓ ਸਾਹਿਬ ਨਾਲ ਸਾਡੀ ਲਗਾਤਾਰ ਜਿਹੜੀ ਹੈਗੀ ਆ, ਸਿਵਲ ਪ੍ਰਸ਼ਾਸਨ ਨਾਲ, ਡੀਸੀ ਮੈਡਮ ਨਾਲ ਲਗਾਤਾਰ ਸਾਡੀ ਗੱਲ ਜਾਰੀ ਹੈ। ਤੇ ਜਿਹੜੇ ਵਿਅਕਤੀ ਜਿਨ੍ਹਾਂ ਦੀ ਪ੍ਰਾਪਰਟੀ ਇਲੀਗਲ ਪਾਈ ਜਾਂਦੀ ਹੈ, ਉਹ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ, ਜਿਹਦੇ ਵਿੱਚ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਵੀ ਇੱਕ ਪ੍ਰੋਪਰ ਡਿਊ ਪ੍ਰੋਸੈਸ ਦੇ ਨਾਲ ਇਹਨਾਂ ਨੂੰ ਪਹਿਲੇ ਵੀ 28 ਤਾਰੀਖ ਨੂੰ ਤੇ 3 ਮਾਰਚ ਨੂੰ ਇਹਨਾਂ ਨੂੰ ਨੋਟਿਸ ਦਿੱਤੇ ਗਏ ਸੀ ਕਿ ਖਾਲੀ ਕਰਨ ਦਾ ਈਓ ਸਾਹਿਬ ਵੱਲੋਂ। ਉਸ ਤੋਂ ਬਾਅਦ ਵੀ ਜੇ ਕਿਉਂਕਿ ਇਹਨਾਂ ਵੱਲੋਂ ਨਹੀਂ ਖਾਲੀ ਕੀਤਾ ਗਿਆ ਤੇ ਅੱਜ ਜਿਹੜੀ ਹੈ following due procedure and law ਆਪਾਂ ਜਿਹੜੀ ਹੈ ਕਾਰਵਾਈ ਅਮਲ 'ਚ ਲਿਆਂਦੀ ਹੈ।
ਸਰ, ਸਟੇ ਦੀ ਗੱਲ ਕਰੀ ਜਾ ਰਹੀ ਹੈ ਪਰਿਵਾਰ ਵੱਲੋਂ, ਸਟੇ?
ਨਹੀਂ ਜੀ, ਇਸ ਤਰੀਕੇ ਦੀ ਕੋਈ ਵੀ ਸਟੇ ਹਾਲੀ ਹੈਗੀ ਆ ਸਾਡੇ ਨੋਟਿਸ 'ਚ ਨਹੀਂ ਆਇਆ ਜੀ, ਨਾ ਸਾਨੂੰ ਕੋਈ ਆਫੀਸ਼ੀਅਲੀ ਰਿਸੀਵ ਹੋਇਆ ਜੀ।
ਸਰ, ਅੱਜ ਦੀ ਕਾਰਵਾਈ ਨੂੰ ਡਰੱਗ ਪੈਡਲਰ ਦੇ ਰਾਹੀਂ ਤੁਸੀਂ ਕੀਤੀ ਹੈ?
ਦੇਖੋ ਜੀ, ਇਹਦੇ ਵਿੱਚ ਦੋਨੋਂ ਹੀ ਪਹਿਲੂ ਨੇ। ਜਿਹੜੇ ਇਹ ਵਿਅਕਤੀ ਸੀਗੇ ਇਹ, ਕਿਉਂਕਿ ਇਹ ਪੂਰੇ ਪਰਿਵਾਰ ਤੇ ਨਸ਼ੇ ਦੇ ਵੀ ਪਰਚੇ ਦਰਜ ਨੇ ਤੇ ਐਟ the same time ਆਹ ਜਿਹੜੀ ਪ੍ਰਾਪਰਟੀ ਆਪਾਂ ਜਿੱਥੇ ਅੱਜ ਸਾਰੀ ਕਾਰਵਾਈ ਆਪਾਂ ਕਰ ਰਹੇ ਨੇ, ਇਹ ਇਲੀਗਲ ਕੰਸਟਰਕਸ਼ਨ ਹੈਗੀ।
ਸਰ, ਜਿਹੜੇ ਉਹ